ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ YouTube channel ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਆਨਲਾਈਨ jobs ਬਾਰੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਤਾਂ ਇਸ ਵਿੱਚ ਆਪਾਂ ਉਹਨਾਂ jobs ਬਾਰੇ ਗੱਲ ਕਰਾਂਗੇ ਜਿਹੜੀਆਂ jobs ਤੁਸੀਂ ਘਰ ਬੈਠੇ ਈਜ਼ੀਲੀ ਕਰ ਸਕਦੇ ਹੋ ਤੇ ਜਿਹੜੀਆਂ ਜੋਬ ਦੇ ਵਿੱਚੋਂ ਤੁਸੀਂ ਚੰਗੀ ਜਿਹੜੀ ਮੰਥਲੀ ਸੈਲਰੀ ਆ ਵਧੀਆ ਕਮਾ ਸਕਦੇ ਹੋ। ਕੁਝ ਕੰਪਨੀਆਂ ਪੰਜਾਬ ਦੇ ਵਿੱਚ ਵੀ ਜਾਂ ਆਪਣੇ ਪੂਰੇ ਭਾਰਤ 'ਚ ਹੀ ਕੰਮ ਕਰਦੀਆਂ ਵੈਸੇ ਤਾਂ ਉਹ ਉਹ ਕੰਪਨੀਆਂ ਵਾ ਜਿਹੜੀਆਂ ਚੰਗੀ ਤੁਹਾਨੂੰ ਸੈਲਰੀ ਦਿੰਦੀਆਂ। ਜਿਵੇਂ ਕਿ ਆਪਾਂ ਅੱਜ ਗੱਲ ਕਰਾਂਗੇ ਇੱਕ amazon ਕੰਪਨੀ ਬਾਰੇ। Amazon ਕੰਪਨੀ ਨੂੰ ਤਾਂ ਸਾਰੇ ਜਾਣਦੇ ਆ, ਉਹ ਉਹ ਕੰਪਨੀ ਆ ਜਿੱਥੋਂ ਆਪਾਂ ਆਨਲਾਈਨ ਆਪਾਂ ਕੋਈ ਚੀਜ਼ਾਂ ਮੰਗਵਾਉਂਦੇ ਘਰ। ਤਾਂ ਇਹ ਕੰਪਨੀ ਬਹੁਤ ਵਧੀਆ ਜਿਹੜਾ ਤੁਹਾਨੂੰ ਘਰ ਬੈਠਿਆਂ ਨੂੰ ਕੰਮ ਪ੍ਰੋਵਾਈਡ ਕਰਦੀ ਆ। ਜਿਹੜੇ ਪਲੱਸ ਟੂ ਪਾਸ ਹੁੰਦੇ ਆ ਜਾਂ ਫਰੈਸ਼ਰ ਵੀ ਹੁੰਦੇ ਬੱਚੇ, ਉਹਨਾਂ ਨੂੰ ਵੀ ਇਹ ਕੰਮ ਪ੍ਰੋਵਾਈਡ ਕਰਦੀ ਆ। ਤੇ ਜੇ ਤੁਹਾਡਾ ਕੋਈ ਕੰਮ ਦਾ ਤੁਹਾਨੂੰ ਐਕਸਪੀਰੀਅੰਸ ਹੈਗਾ ਤਾਂ ਉਹ ਵੀ ਵਿੱਚ ਉਹ ਐਡ ਕਰ ਲੈਂਦੇ ਆ। ਤਾਂ ਇਹ ਕੰਪਨੀ ਦੇ ਵਿੱਚ ਤੁਸੀਂ ਵਧੀਆ ਜੋਬ ਪ੍ਰਾਪਤ ਕਰ ਸਕਦੇ ਹੋ। ਇਹ ਕੰਪਨੀ ਤੁਹਾਨੂੰ ਵਧੀਆ ਪੰਦਰਾਂ ਤੋਂ ਪੰਦਰਾਂ ਕੁ ਹਜ਼ਾਰ ਰੁਪਏ ਤੋਂ ਇਹ ਸਟਾਰਟਿੰਗ ਕਰ ਦਿੰਦੀ ਹੈ। ਜਦੋਂ ਕੰਪਨੀ ਦੇ ਵਿੱਚ ਤੁਸੀਂ ਜੋਬ ਕਰਦੇ ਹੋ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਤੁਹਾਨੂੰ ਵਧੀਆ ਮੰਥਲੀ ਦਾ ਦੇ ਦਿੰਦੀ ਆ। ਤੇ ਇਹਦੇ ਵਿੱਚ ਕੁਛ ਨਹੀਂ ਗਾ, ਤੁਸੀਂ ਘਰ ਬੈਠੇ ਕੰਮ ਕਰਨਾ ਵਾ ਤੇ ਇਸ ਕੰਪਨੀ ਵੱਲੋਂ ਤੁਹਾਨੂੰ ਜਿਹੜਾ ਘਰ ਬੈਠੇ ਹੀ ਲੈਪਟਾਪ ਵਗੈਰਾ ਜਾਂ ਪੀਸੀ ਵਗੈਰਾ ਪ੍ਰੋਵਾਈਡ ਕੀਤਾ ਜਾਂਦਾ। ਇਹ ਖੁਦ ਕੰਪਨੀ ਡਿਲੀਵਰ ਕਰਦੀ ਹੈ ਤੁਹਾਡੇ ਘਰੇ ਜੇ ਤੁਸੀਂ ਜੋਬ ਪ੍ਰਾਪਤ ਕਰਦੇ ਹੋ। ਇਹ ਜੋਬ ਨੂੰ ਪ੍ਰਾਪਤ ਕਰਨ ਲਈ ਇੱਕ ਕੰਪਨੀ ਵੱਲੋਂ ਆਨਲਾਈਨ ਟੈਸਟ ਲਿਆ ਜਾਂਦਾ ਵਾ, ਤਾਂ ਉਹ ਟੈਸਟ ਤੁਸੀਂ ਪਾਸ ਕਰਕੇ ਕੰਪਨੀ ਦੇ ਵਿੱਚ ਵਧੀਆ ਜੋਬ ਕਰ ਸਕਦੇ ਹੋ। ਤੇ ਜਦੋਂ ਤੁਹਾਨੂੰ ਜੋਬ ਪ੍ਰਾਪਤ ਹੋ ਜਾਂਦੀ ਆ ਤਾਂ ਕੰਪਨੀ ਵੱਲੋਂ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਆ ਕਿ ਕਿਵੇਂ ਕਿਵੇਂ ਤੁਸੀਂ ਕੰਮ ਕਰਨਾ ਵਾ, ਕਿਵੇਂ ਤੁਸੀਂ ਆਪਣਾ ਜਿਹੜਾ ਸਿਸਟਮ ਆ ਉਹਨੂੰ ਚਲਾਉਣਾ ਵਾ। ਤੇ ਇਹ ਤੇ ਇਸ ਕੰਪਨੀ ਦੇ ਟੈਸਟ ਨੂੰ ਪਾਸ ਕਰਨ ਦੇ ਲਈ YouTube ਦੇ ਉੱਤੇ ਕਾਫੀ ਜਿਹੜਾ ਕੋਰਸ ਪਏ ਆ, YouTube ਦੇ ਉੱਤੇ ਕਾਫੀ ਵੀਡੀਓ ਬਣਾਈਆਂ ਗਈਆਂ ਵਾ। ਜਿਨ੍ਹਾਂ ਨੇ ਵੀ ਇਹ ਟੈਸਟ ਨੂੰ ਪਾਸ ਕੀਤਾ ਵਾ ਉਹਨਾਂ ਨੇ ਸਾਰੀਆਂ ਵੀਡੀਓ YouTube ਦੇ ਉੱਤੇ ਪਾਈਆਂ ਹੋਈਆਂ ਵਾ। ਤਾਂ ਤੁਸੀਂ ਉਹ ਵੀਡੀਓ ਵੇਖ ਕੇ ਕਿਵੇਂ ਇਹ ਜੋਬ ਪ੍ਰਾਪਤ ਕਰਨੀ ਆ ਤੇ ਕਿਵੇਂ ਇਹ ਜੋਬ ਦਾ ਜਿਹੜਾ ਟੈਸਟ ਪਾਸ ਕਰਨਾ ਵਾ, ਤਾਂ ਉਹ ਟੈਸਟ ਤੁਸੀਂ ਵੀਡੀਓ ਦੇਖ ਸਕਦੇ ਹੋ ਤੇ ਉਹਦੇ ਨਾਲ ਫਿਰ ਤੁਹਾਨੂੰ ਹੈਲਪ ਮਿਲ ਜੂਗੀ ਵੀ ਕਿਵੇਂ ਤੁਸੀਂ ਇਹ ਟੈਸਟ ਪਾਸ ਕਰਨਾ। ਤਾਂ ਪਿਛਲੇ ਦਿਨਾਂ ਦੇ ਵਿੱਚ Amazon ਕੰਪਨੀ ਨੇ ਇਹ ਮਤਲਬ ਕਿ jobs ਕੱਢੀਆਂ ਸੀਗੀਆਂ। ਹੋ ਸਕਦਾ ਇਹ ਹੁਣ ਵੀ jobs ਜਿਹੜੀਆਂ ਉਹਨਾਂ ਨੇ ਕੋਈ ਨਾ ਕੋਈ ਕੱਢੀਆਂ ਹੋਣ, ਤਾਂ ਉਹਨਾਂ ਦੀ ਤੁਸੀਂ ਅਫੀਸ਼ੀਅਲ ਵੈਬਸਾਈਟ ਉੱਤੇ ਜਾ ਕੇ ਉਹ jobs ਦੇਖ ਸਕਦੇ ਹੋ ਤੇ ਉਹਨਾਂ ਦੇ ਵਿੱਚ ਤੁਸੀਂ ਇਹ ਵੀ ਵੇਖ ਸਕਦੇ ਹੋ ਕਿ ਕਿਹੜੀ ਕੁਆਲੀਫਿਕੇਸ਼ਨ, ਕਿਹੜੀ ਪੜ੍ਹਾਈ ਉਹਨਾਂ ਨੇ ਜਿਹੜੀ ਮੰਗ ਕੀਤੀ ਆ। ਤਾਂ ਤਾਂ ਉਸ ਵਿੱਚ ਜਿਹੜੀ ਜੋਬ ਦਿੱਤੀ ਜਾਂਦੀ ਆ ਉਹ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜਿਹੜੇ ਕਸਟਮਰ ਆਨਲਾਈਨ ਕੋਈ ਵੀ ਸ਼ੋਪਿੰਗ ਕਰਦੇ ਆ, ਉਹਨਾਂ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਉਹਨਾਂ ਨੂੰ ਪੇਮੈਂਟ ਕਰਨ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਉਹਨਾਂ ਦੀਆਂ ਜਿਹੜੀਆਂ ਕਸਟਮਰਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਉੱਥੇ ਤੁਹਾਨੂੰ ਉਹ ਜੋਬ ਪ੍ਰੋਵਾਈਡ ਕਰਦੇ ਆ। ਤੇ ਜੋਬ ਤੋਂ ਪਹਿਲਾਂ ਚੰਗੀ ਟ੍ਰੇਨਿੰਗ ਵੀ ਦਿੰਦੇ ਆ। ਇਹ ਨਹੀਂ ਕਿ ਸਿੱਧਾ ਹੀ ਤੁਹਾਨੂੰ ਮਤਲਬ ਕਿ ਉਹ ਜੌਬ ਤੇ ਬਿਠਾ ਦੇਣਗੇ। ਪੂਰੀ ਵਧੀਆ ਤਰੀਕੇ ਨਾਲ ਤੁਸੀਂ ਇਹ ਜੌਬ ਪ੍ਰਾਪਤ ਕਰ ਸਕਦੇ ਹੋ ਤੇ ਬਹੁਤ ਵਧੀਆ ਜੌਬ ਹੈਗੀ ਆ। meesho company ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੁਝ ਰਿਕੁਆਇਰਮੈਂਟ ਕੱਢੀਆਂ ਗਈਆਂ ਸੀ, ਜਿਹੜੀ ਆਨਲਾਈਨ amazon ਵਾਂਗੂ ਹੀ ਕੰਮ ਕਰਦੀ ਆ, ਤਾਂ ਉਸ ਕੰਪਨੀ ਦੀ ਵੀ ਤੁਸੀਂ ਵਧੀਆ ਜੌਬ ਪ੍ਰਾਪਤ ਕਰ ਸਕਦੇ ਹੋ, ਜਾਂ ਫਲਿੱਪਕਾਰਟ ਕੰਪਨੀ ਹੈਗੀ ਆ, ਤਾਂ ਹੋਰ ਵੀ ਕਈ ਜਿਹੜੀਆਂ ਆਪਾਂ ਦੇਖਦੇ ਆ ਪੰਜਾਬ ਦੇ ਵਿੱਚ ਟਰੱਕਿੰਗ ਵਾਲੀਆਂ ਕੰਪਨੀਆਂ, ਪਰ ਬੱਚਿਆਂ ਨੂੰ ਉਹ ਘਰ ਬੈਠੇ ਹੀ ਕੰਮ ਦਿੰਦੀਆਂ ਵਾ। ਤਾਂ ਇਸ ਕਰਕੇ ਤੁਸੀਂ ਆਨਲਾਈਨ ਘਰ ਬੈਠੇ ਕੋਈ ਵੀ ਵਧੀਆ ਜੌਬ ਪ੍ਰਾਪਤ ਕਰ ਸਕਦੇ ਹੋ ਤੇ ਫਰਾਡ ਜਿਹੜੀਆਂ ਕੰਪਨੀਆਂ ਹੁੰਦੀਆਂ, ਉਹਨਾਂ ਤੋਂ ਬਚੋ। ਜਿਹੜੀਆਂ ਫਰਾਡ ਵਾਲੀਆਂ ਕੰਪਨੀਆਂ ਹੁੰਦੀਆਂ, ਉਹ ਤੁਹਾਥੋਂ ਪਹਿਲਾਂ ਹੀ ਪੈਸੇ ਦੀ ਮੰਗ ਕਰਨੀ ਸ਼ੁਰੂ ਕਰ ਦਿੰਦੀਆਂ ਵੀ ਜਿਵੇਂ ਸਾਡਾ ਕੋਈ ਆਹ ਟੈਸਟ ਭਰੋ ਜੀ, ਆਹ ਟੈਸਟ ਕਰੋ, ਇਸ ਦੀ ਤੁਹਾਨੂੰ ਇੰਨੀ ਫੀਸ ਹੋਊਗੀ, ਤਾਂ ਉਹ ਫਰਾਡ ਹੁੰਦੀਆਂ ਵਾ, ਤਾਂ ਉਹ ਬੱਚਿਆਂ ਤੋਂ ਪੈਸੇ ਮਤਲਬ ਕਿ ਹੜੱਪ ਕੇ ਤੇ ਭੱਜ ਜਾਂਦੀਆਂ। ਉਹਨਾਂ ਕੰਪਨੀਆਂ ਦੀ ਬਜਾਏ ਤੁਸੀਂ ਇਹਨਾਂ ਨਾਮਵਰ ਕੰਪਨੀਆਂ ਦੇ ਵਿੱਚ ਕੰਮ ਕਰੋ ਤੇ ਚੰਗੀ ਸੈਲਰੀ ਵੀ ਇਹ ਕੰਪਨੀਆਂ ਦਿੰਦੀਆਂ ਤੁਹਾਨੂੰ। ਕੋਈ ਇਹਦੇ ਵਿੱਚ ਕੋਈ ਫਰਾਡ ਨਹੀਂ ਹੁੰਦਾਗਾ ਤੇ ਤੁਸੀਂ ਵਧੀਆ ਆਪਣਾ ਇਹ ਜੌਬ ਕਰ ਸਕਦੇ ਹੋ। ਤਾਂ ਪਿਛਲੇ ਦਿਨਾਂ ਦੇ ਵਿੱਚ meesho company ਵੱਲੋਂ ਵੀ ਕੁਝ jobs ਕੱਢੀਆਂ ਗਈਆਂ ਸੀ, ਸ਼ਾਇਦ ਹੁਣ ਵੀ ਹੋ ਸਕਦਾ ਉਹਨਾਂ ਦੀਆਂ ਅਫੀਸ਼ੀਅਲ ਵੈਬਸਾਈਟ ਤੇ ਪਈਆਂ ਹੋਣ, ਤਾਂ ਉਸ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਉੱਥੋਂ ਦੀਆਂ ਰਿਕੁਆਇਰਮੈਂਟ ਦੇਖ ਸਕਦੇ ਹੋ। ਉਹਨਾਂ ਨੇ I T sector ਤੇ ਆਪਣਾ ਫਾਈਨੈਂਸ਼ੀਅਲ ਸੈਕਟਰ ਦੇ ਵਿੱਚ ਜਿਹੜੀਆਂ jobs ਕੱਢੀਆਂ ਸੀ, ਤੇ ਉੱਥੇ ਜਾ ਕੇ ਤੁਸੀਂ ਉਹਨਾਂ ਦੀਆਂ ਰਿਕੁਆਇਰਮੈਂਟ ਵੇਖ ਸਕਦੇ ਹੋ ਕਿ ਕੀ ਕੀ ਉਹਨਾਂ ਨੇ ਕੁਆਲੀਫਿਕੇਸ਼ਨ ਦੀ ਮੰਗ ਕੀਤੀ ਹੈ।